ਗਿਆਨ ਸਿੰਘ ਨਾਮ ਦਾ ਜਿਹੜਾ ਕਿਸਾਨ ਜਿਸ ਦੀ ਮੌਤ ਹੋਈ ਆ, ਉਸ ਦੀ ਮ੍ਰਿਤਕ ਦੇਹ ਹੈ ਜਿਹੜੀ ਉਹ ਇਸ ਵੇਲੇ Shambhu Border ਦੇ ਉੱਪਰ ਪਹੁੰਚ ਚੁੱਕੀ ਹੈ। ਤੁਸੀਂ ਦੇਖ ਰਹੇ ਹੋ Dainik Savera, ਤਾਂ ਇਸ ਵੇਲੇ Shambhu Border ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਕਿਸਾਨ ਜਿਸ ਦੀ ਕਿ ਮੌਤ ਹੋ ਗਈ ਸੀ ਹਾਰਟ ਅਟੈਕ ਦੇ ਨਾਲ, ਉਸ ਦੀ ਜਿਹੜੀ ਮ੍ਰਿਤਕ ਦੇਹ ਆ, ਗਿਆਨ ਸਿੰਘ ਨਾਮ ਦਾ ਜਿਹੜਾ ਕਿਸਾਨ ਜਿਸ ਦੀ ਮੌਤ ਹੋਈ ਆ, ਉਸ ਦੀ ਮ੍ਰਿਤਕ ਦੇਹ ਹੈ ਜਿਹੜੀ ਉਹ ਇਸ ਵੇਲੇ Shambhu Border ਦੇ ਉੱਪਰ ਪਹੁੰਚ ਚੁੱਕੀ ਹੈ ਔਰ ਉਹਨਾਂ ਨੂੰ ਇੱਥੇ ਜਿਹੜੀ ਅੰਤਿਮ ਵਿਦਾਈ ਕਹਿ ਲਈਏ ਆਪਾਂ ਜਾਂ ਸ਼ਰਧਾਂਜਲੀ ਕਹਿ ਦਈਏ, ਉਹ Shambhu Border ਦੇ ਉੱਪਰ ਦਿੱਤੀ ਜਾਣੀ ਹੈ। ਇਸ ਤੋਂ ਬਾਅਦ ਮ੍ਰਿਤਕ ਦੇਹ ਕਿਸਾਨ ਦੇ ਪਿੰਡ ਜਾਣੀ ਕਿ ਗੁਰਦਾਸਪੁਰ ਜ਼ਿਲ੍ਹੇ ਲਈ ਰਵਾਨਾ ਹੋ ਜਾਵੇਗੀ। ਤਾਂ ਕਿਸਾਨ ਗਿਆਨ ਸਿੰਘ ਜਿਸ ਦੀ ਕੀ ਮੌਤ ਹੋ ਗਈ ਸੀ, ਉਸ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਜਿਹੜਾ ਹੈ ਉਹ Shambhu Border ਦੇ ਉੱਪਰ ਜਿਹੜੇ ਕਿਸਾਨ ਨੇ ਉਹ ਇਕੱਠੇ ਹੋਏ ਨੇ ਔਰ ਇੱਥੇ ਕੁਝ ਦੇਰ ਉਹਨਾਂ ਦੀ ਮ੍ਰਿਤਕ ਜਿਹੜੀ ਦੇਹ ਆ ਉਸ ਨੂੰ ਰੱਖਿਆ ਜਾਣਾ। ਉਸ ਤੋਂ ਬਾਅਦ ਜਿਹੜਾ ਹੈ ਇੱਥੇ ਜਿਹੜੇ ਕਿਸਾਨ ਲੀਡਰ ਨੇ ਜਾਂ ਜਿਹੜੇ ਜਥੇਬੰਦੀਆਂ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਉਸ ਆਪਣੇ ਕਿਸਾਨ ਨੂੰ ਜਿਸ ਨੇ ਇਸ ਮੋਰਚੇ ਦੇ ਵਿੱਚ ਕੁਰਬਾਨੀ ਦਿੱਤੀ ਹੈ, ਉਸ ਨੂੰ ਅੰਤਿਮ ਵਿਦਾਈ ਸ਼ਰਧਾਂਜਲੀ ਦਿੱਤੀ ਜਾਵੇਗੀ। ਔਰ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਮ੍ਰਿਤਕ ਦੇਹ Shambhu Border ਦੇ ਉੱਪਰ ਪਹੁੰਚ ਚੁੱਕੀ ਹੈ ਔਰ ਥੋੜ੍ਹੀ ਦੇਰ ਦੇ ਲਈ ਮ੍ਰਿਤਕ ਦੇਹ ਨੂੰ ਇੱਥੇ Shambhu Border ਦੇ ਉੱਪਰ ਰੱਖਿਆ ਜਾਵੇਗਾ। ਉਸ ਤੋਂ ਬਾਅਦ ਆਪਣੇ ਕਿਸਾਨੀ ਸੰਘਰਸ਼ ਦੌਰਾਨ ਆਪਣੇ ਸਾਥੀ ਨੂੰ ਅੰਤਿਮ ਵਿਦਾਈ ਦੇ ਕੇ ਇੱਥੇ ਉਸ ਦਾ ਜਿਹੜਾ ਹੈ ਇੱਥੋਂ ਮੋਰਚੇ ਤੋਂ ਆਪਣੇ ਕਿਸਾਨ ਨੂੰ ਇੱਥੋਂ ਵਿਦਾਈ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਿਹੜੇ ਮ੍ਰਿਤਕ ਦੇਹ ਆ ਗਿਆਨ ਸਿੰਘ ਦੀ, ਉਸ ਨੂੰ ਉਸਦੇ ਜੱਦੀ ਪਿੰਡ ਦੇ ਲਈ ਇੱਥੋਂ Shambhu Border ਤੋਂ ਰਵਾਨਾ ਕੀਤਾ ਜਾਵੇਗਾ। ਤਾਂ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਔਰ ਜਿਹੜੀ ਐਂਬੂਲੈਂਸ ਹੈ ਉਹ ਮ੍ਰਿਤਕ ਕਿਸਾਨ ਦੀ ਜਿਹੜੀ ਮ੍ਰਿਤਕ ਦੇਹ ਉਸ ਨੂੰ ਲੈ ਕੇ ਇਸ ਵੇਲੇ Shambhu Border ਤੇ ਪਹੁੰਚ ਚੁੱਕੀ ਹੈ ਔਰ ਗਿਆਨ ਸਿੰਘ ਅਮਰ ਰਹੇ ਦੇ ਜਿਹੜੇ ਨਾਅਰੇ ਨੇ ਉਹ ਕਿਸਾਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਔਰ ਤਾਂ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਹੱਥ ਦੇ ਵਿੱਚ ਫੁੱਲ ਫੜੇ ਹੋਏ ਨੇ, ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਮ੍ਰਿਤਕ ਦੀ ਸਰੀਰ ਦੇ ਉੱਪਰ, ਜਿਹੜੀ ਮ੍ਰਿਤਕ ਦੇਹ ਆ ਉਸ ਦੇ ਉੱਪਰ ਕੀਤੀ ਜਾਣੀ ਆ। ਤਾਂ ਦੋ ਲਾਈਨਾਂ ਬਣਾ ਕੇ ਜਿਹੜਾ ਹੈ ਉਹ ਰਸਤਾ ਬਣਾਇਆ ਗਿਆ ਔਰ ਇਸੇ ਰਸਤੇ ਰਾਹੀਂ ਜਿਹੜੀ ਹੈ ਉਹ ਮ੍ਰਿਤਕ ਦੇਹ ਜਿਹੜੀ ਹੈ ਉਹ ਸ਼ੰਭੂ ਬੈਰੀਅਰ ਦੇ ਉੱਪਰ ਲਿਆਂਦੀ ਜਾਣੀ ਹੈ। ਔਰ ਫੁੱਲਾਂ ਦੀ ਵਰਖਾ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੀ ਜਿਹੜੀ ਵਰਖਾ ਉਹ ਜਿਸ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇਹ ਪਈ ਆ ਕਿਸਾਨ ਗਿਆਨ ਸਿੰਘ ਦੀ, ਉਸ ਦੇ ਉੱਪਰ ਜਿਹੜੇ ਕਿਸਾਨ ਲੀਡਰ ਨੇ ਉਹ ਫੁੱਲਾਂ ਦੀ ਵਰਖਾ ਕਰਕੇ ਆਪਣੇ ਜਿਹੜੇ ਸਾਥੀ ਨੂੰ ਹੈ ਉਹ ਅੰਤਿਮ ਵਿਦਾਈ ਦੇ ਰਹੇ ਨੇ। ਦੂਸਰੇ ਪਾਸੇ ਵੱਡਾ ਹਜੂਮ, ਵੱਡਾ ਇਕੱਠ ਉਸ ਕਿਸਾਨ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਜਿਹੜਾ ਹੈ ਉਹ Shambhu Border ਦੇ ਉੱਪਰ ਇਕੱਠਾ ਹੋਇਆ ਹੋਇਆ, ਹੱਥਾਂ ਵਿੱਚ ਝੰਡੇ ਫੜ ਕੇ ਔਰ ਸ਼ਹੀਦ ਦੇ ਨਾਮ ਦੇ ਗਿਆਨ ਸਿੰਘ ਅਮਰ ਰਹੇ ਦੇ ਜਿਹੜੇ ਨੇ ਉਹ ਨਾਅਰੇ ਲਗਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਐਂਬੂਲੈਂਸ ਦੇ ਉੱਪਰ ਕੀਤੀ ਜਾ ਰਹੀ ਹੈ ਔਰ ਕੁਝ ਦੇਰ ਦੇ ਲਈ ਜਿਹੜੀ ਹੈ ਉਹ ਮ੍ਰਿਤਕ ਦੇਹ ਆ ਜਿਹੜੀ ਕਿਸਾਨ ਗਿਆਨ ਸਿੰਘ ਦੀ, ਜਿਸ ਦੀ ਕਿ ਹਾਰਟ ਅਟੈਕ ਦੇ ਨਾਲ ਜਿਹੜੀ ਆ ਉਹ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਸੀ। 63 ਸਾਲ ਉਸ ਦੀ ਉਮਰ ਸੀ। ਉਸ ਦੀ ਮ੍ਰਿਤਕ ਦੇਹ ਇਸ ਵੇਲੇ ਜਿਹੜੀ ਹੈ ਉਹ Shambhu Border ਦੇ ਉੱਪਰ ਪਹੁੰਚ ਚੁੱਕੀ ਹੈ ਔਰ ਥੋੜ੍ਹੀ ਦੇਰ ਦੇ ਲਈ ਉਸ ਨੂੰ ਇੱਥੇ ਰੱਖਿਆ ਜਾਵੇਗਾ ਔਰ ਇੱਥੇ ਸ਼ਰਧਾਂਜਲੀ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਉਸਦੇ ਜੱਦੀ ਪਿੰਡ ਯਾਨੀ ਕਿ ਜ਼ਿਲ੍ਹਾ ਗੁਰਦਾਸਪੁਰ ਦਾ, ਜਿੱਥੋਂ ਦਾ ਕਿਸਾਨ ਰਹਿਣ ਵਾਲਾ ਸੀ, ਵਾਸੀ ਸੀ, ਉੱਥੇ ਦੇ ਲਈ ਰਵਾਨਾ ਹੋ ਜਾਵੇਗੀ। ਤਾਂ ਤਸਵੀਰਾਂ ਤੁਹਾਨੂੰ ਅਸੀਂ Shambhu Border ਦਿਖਾ ਰਹੇ ਹਾਂ। ਇਸ ਵੇਲੇ ਜਿਹੜੀ ਮ੍ਰਿਤਕ ਦੇਹ ਆ ਉਹ ਪਹੁੰਚ ਚੁੱਕੀ ਹੈ ਔਰ ਫੁੱਲਾਂ ਦੀ ਵਰਖਾ ਦੇ ਨਾਲ ਜਿਹੜਾ ਹੈ ਉਹ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ, ਕਿਸਾਨ ਆਗੂ ਨੇ, ਉਹ Shambhu Border ਦੇ ਉੱਪਰ ਪਹੁੰਚੇ ਹੋਏ ਨੇ ਔਰ ਜੈਕਾਰੇ ਛੱਡੇ ਜਾ ਰਹੇ ਨੇ ਔਰ ਚੇਨ ਬਣਾ ਕੇ ਇੱਕ ਜਿਹੜੀ ਹੈ ਉਹ ਰਸਤਾ ਦਿੱਤਾ ਜਾ ਰਿਹਾ ਹੈ ਐਂਬੂਲੈਂਸ ਨੂੰ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿਸਾਨ ਲੀਡਰ ਨੂੰ ਜਿਹੜਾ ਹੈ, ਜਿਹੜਾ ਕਿਸਾਨ ਦੀ ਮ੍ਰਿਤਕ ਦੇਹ ਹੋਈ ਸੀ, ਕਿਸਾਨ ਲੀਡਰ ਉਸ ਨੂੰ ਅੰਤਿਮ ਜਿਹੜੀ ਵਿਦਾਈ ਹੈ ਉਹ ਉਸੇ ਮੋਰਚੇ ਤੋਂ, ਉਸੇ ਸ਼ੰਭੂ ਬੈਰੀਅਰ ਤੋਂ ਦੇ ਰਹੇ ਨੇ ਜਿੱਥੇ ਉਸਨੇ ਆਪਣੇ ਅੰਤਿਮ ਸਾਹ ਲਏ ਨੇ, ਜਿਸ ਜਗ੍ਹਾ ਦੇ ਉੱਪਰ ਉਸਨੇ ਕਿਸਾਨਾਂ ਦੇ ਨਾਲ ਮੋਰਚੇ ਦੇ ਵਿੱਚ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਹੈ ਉਹ ਇੱਥੇ ਉਸਦੀ ਹਾਰਟ ਅਟੈਕ ਦੇ ਨਾਲ ਜਿਹੜੀ ਹੈ ਉਸਦੀ ਮੌਤ ਹੋ ਜਾਂਦੀ ਹੈ ਔਰ ਉਸਦੀ ਹੁਣ ਮ੍ਰਿਤਕ ਦੇਹ ਜਿਹੜੀ ਹੈ ਉਹ ਸ਼ੰਭੂ ਬੈਰੀਅਰ ਤੇ ਪਹੁੰਚ ਚੁੱਕੀ ਹੈ ਔਰ ਥੋੜ੍ਹੀ ਦੇਰ ਦੇ ਲਈ ਜਿਹੜਾ ਹੈ ਉਹ ਇਸ ਦੀ ਮ੍ਰਿਤਕ ਕਿਸਾਨ ਗਿਆਨ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ, ਡੈੱਡ ਬੋਡੀ ਨੂੰ ਇੱਥੇ ਰੱਖਿਆ ਜਾਵੇਗਾ। ਉਸ ਤੋਂ ਬਾਅਦ ਜਿਹੜੇ ਕਿਸਾਨ ਲੀਡਰ ਨੇ ਜਾਂ ਬਾਕੀ ਦੇ ਕਿਸਾਨ ਨੇ, ਉਹਦੇ ਸਾਥੀ ਨੇ, ਉਸ ਨੂੰ ਜਿਹੜੀ ਹੈ ਸ਼ਰਧਾਂਜਲੀ ਦੇਣਗੇ ਔਰ ਉਸ ਉਪਰੰਤ ਅੰਤਿਮ ਵਿਦਾਈ ਦਿੱਤੀ ਜਾਵੇਗੀ। ਤਾਂ ਸਾਰੇ ਹੀ Shambhu Border ਦੇ ਉੱਪਰ ਜਿਹੜੇ ਲੀਡਰ ਨੇ ਜਾਂ ਜਿਹੜੇ ਕਿਸਾਨ ਨੇ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ, ਫੁੱਲਾਂ ਦੀ ਵਰਖਾ ਕਰਦੇ ਹੋਏ ਆਪਣੇ ਉਸ ਸਾਥੀ ਨੂੰ ਜਿਹੜਾ ਹੈ ਉਹ ਅੰਤਿਮ ਵਿਦਾਈ ਦੇ ਰਹੇ ਨੇ, ਹੱਥਾਂ ਦੇ ਵਿੱਚ ਝੰਡੇ ਫੜ ਕੇ ਚੱਕ ਕੇ। ਔਰ ਵਾਹਿਗੁਰੂ ਸਤਿਨਾਮ ਵਾਹਿਗੁਰੂ। ਤਾਂ ਜਿਸ ਜਥੇਬੰਦੀ ਦਾ ਕਿਸਾਨ ਗਿਆਨ ਸਿੰਘ ਜੀ, ਜਿਸ ਦੀ ਕਿ ਮੌਤ ਹੋਈ ਹੈ, ਉਸ ਜਥੇਬੰਦੀ ਦੇ ਵੱਲੋਂ ਹੁਣ ਜਿਹੜਾ ਆਪਣੀ ਜਥੇਬੰਦੀ ਦਾ ਜਿਹੜਾ ਝੰਡਾ ਹੈ ਉਹ ਮ੍ਰਿਤਕ ਦੇਹ ਦੇ ਉੱਪਰ ਦੇ ਕੇ ਉਸ ਨੂੰ ਜਿਹੜੀ ਹੈ ਉਹ ਸ਼ਰਧਾਂਜਲੀ ਕਹਿ ਲਈਏ ਜਾਂ ਅੰਤਿਮ ਵਿਦਾਈ ਕਹਿ ਲਈਏ ਦਿੱਤੀ ਜਾਣੀ ਹੈ ਔਰ ਫੁੱਲਾਂ ਦੇ ਨਾਲ ਜਿਹੜੀ ਵਰਖਾ ਕੀਤੀ ਜਾ ਰਹੀ ਹੈ। ਤੇ ਜਿਹੜੀਆਂ ਅੰਤਿਮ ਵਿਦਾਈ ਦੀਆਂ ਜਿਹੜੀਆਂ ਰਸਮਾਂ ਨੇ ਇਸ ਵੇਲੇ ਸ਼ੰਭੂ ਬੈਰੀਅਰ ਦੇ ਉੱਪਰ, Shambhu Border ਦੇ ਉੱਪਰ ਜਾਰੀ ਨੇ, ਜਿੱਥੇ ਉਸ ਕਿਸਾਨ ਨੇ ਇਸ ਮੋਰਚੇ ਦਾ ਹਿੱਸਾ ਬਣੇ ਹੋਏ, ਇਸ ਮੋਰਚੇ ਦੇ ਵਿੱਚ ਨਾਲ ਰਹਿੰਦੇ, ਜਿੱਥੇ ਉਸਦੇ ਜਿਹੜੇ ਆਪਣੇ ਅੰਤਿਮ ਸਾਹ ਲਏ ਸੀ, ਤਾਂ ਉਸਦੀ ਮ੍ਰਿਤਕ ਦੇਹ ਜਿਹੜੀ ਇਸ ਵੇਲੇ ਉਹ ਸ਼ੰਭੂ ਬੈਰੀਅਰ ਦੇ ਉੱਪਰ ਪਹੁੰਚ ਚੁੱਕੀ ਹੈ, ਜਿੱਥੇ ਫੁੱਲਾਂ ਦੀ ਵਰਖਾ ਦੇ ਨਾਲ ਉਸ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਜਿੰਨੇ ਲੋਕ ਸੀ, ਲੀਡਰ ਸੀ, ਉਹ ਇੱਥੇ ਮੋਰਚੇ ਦੇ ਉੱਪਰ ਉਸ ਆਪਣੇ ਸਾਥੀ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇਕੱਠੇ ਹੋਏ ਨੇ।